ਸੋ ਨਿਰਭੈ ਬਾਲ ਵਾਲਮੀਕੀ ਮਹਾਰਾਜ ਕੀ ਜੈ ਆਲ ਇੰਡੀਆ ਸ਼ਡਿਊਲ ਕਾਸ ਪ੍ਰਦੇਸ਼ ਦਾ ਮੈਂ ਰਾਸਤਰੀ ਪ੍ਰਧਾਨ ਹਾਂ ਜਗਦੀਸ਼ ਕੁਮਾਰ ਜੱਗੂ ਮਸਲਾ ਇਸ ਤਰ੍ਹਾਂ ਆ ਕਿ ਖਡੂਰ ਸਾਹਿਬ ਤੋਂ ਇਹ ਐਮਪੀ ਸਾਹਿਬ ਜਿਹੜੇ ਭਾਈ ਅਮਰਤਪਾਲ ਜੀ ਹੋਏ ਉਹਨਾਂ ਨੇ ਉਹਨਾਂ ਨੇ ਕਈ ਜਦੋਂ ਐਮਪੀ ਬਣੇ ਨੇ ਉਹਨਾਂ ਤੋਂ ਬਾਅਦ ਉਹਨਾਂ ਨੂੰ ਕੋ ਕਿਸੇ ਕਾਰਨ ਉਹ ਜੇਲ੍ਹ 'ਚ ਬੰਦ ਨੇ ਤੇ ਉੱਥੇ ਉਹਦੇ ਜਿਹੜੇ ਜਿਹੜੇ ਲੋਕ ਨੇ ਸਾਡੇ ਦਲ ਸਮਾਜ ਦੇ ਹੋਰ ਵੀ ਜਿਹੜੇ ਸਮਾਜ ਦੇ ਲੋਕ ਨੇ ਉਹਨਾਂ ਨਾਲ ਕੰਮਕਾਰ ਦੀਆਂ ਬੜੀਆਂ ਤੰਗੀਆਂ ਪਰੇਸ਼ਾਨੀਆਂ ਆ ਰਹੀਆਂ ਵਾ ਤੇ ਆਪਾਂ ਕਹਿੰਨੇ ਆਂ ਵੀ ਜੇ ਜੋ ਬਾਗ ਨਹੀਂ ਆ ਸਕਦੇ ਤੇ ਉਹਨਾਂ ਦੀ ਜਗ੍ਹਾ ਦੇ ਜਿੰਨੀ ਚੋਣ ਕਰਾ ਕੇ ਕੋਈ ਸੂਝ-ਬੂਝਾਨ ਕੋਈ ਪੜਿਆ-ਲਿਖਿਆ ਐਮਪੀ ਬਣਾਇਆ ਜਾਵੇ ਕਿਉਂਕਿ ਜਿਮਨੀ ਚੋਣ ਉਥੇ ਲਾਜ਼ਮੀ ਹੋਣੀ ਚਾਹੀਦੀ ਆ ਕਿਉਂਕਿ ਉਹ ਬਾਹਰ ਧਿਆ ਨਹੀਂ ਸਕਦੇ ਤੇ ਨਾ ਉਥੇ ਕੋਈ ਕੰਮਕਾਰ ਹੋ ਰਿਹਾ ਵਿਕਾਸ ਦਾ ਅਸੀਂ ਉਥੇ ਅਸੀਂ ਸਾਰੇ ਪੰਜਾਬ ਵਿੱਚ ਜਾਣੇ ਆ ਮੇੜੀ ਨਗਰ ਉੱਥੇ ਵੀ ਅਸੀਂ ਗਏ ਖਡੂਰ ਸਾਹਿਬ ਦੇ ਸਾਨੂੰ ਉਥੇ ਲੋਕਾਂ ਨੇ ਸਾਡੇ ਦਲ ਸਮਾਜ ਨੇ ਹੋਰ ਵੀ ਜਿਹੜੇ ਕਰੀਬ ਤੱਕ ਦੇ ਬੰਦੇ ਨੇ ਹੋਰੀ ਸਮਾਜ ਦੇ ਬੰਦੇ ਨੇ ਉਹਨਾਂ ਨੇ ਸਾਰਿਆਂ ਨੇ ਸਾਨੂੰ ਦੱਸਿਆ ਵੀ ਸਾਡੇ ਜਦੋਂ ਨੇ ਐਮਪੀ ਬਣੇ ਸਾਡਾ ਕੋਈ ਵਿਕਾਸ ਨਹੀਂ ਹੋਇਆ ਨਾ ਕੋਈ ਨਾ ਕੋਈ ਐਮਐਲਏ ਕਰਦਾ ਨਾ ਕੋਈ ਕੌਂਸਲਰ ਕਰਦਾ ਤੇ ਅਸੀਂ ਇਹੋ ਹੀ ਕਹਿੰਨੇ ਆ ਵੀ ਉੱਥੇ ਜਲਦੀ ਤੋਂ ਜਲਦੀ ਜਿੰਨੀ ਚੋਣ ਕਰਾ ਕੇ ਉੱਥੇ ਜਲਦੀ ਤੋਂ ਜਲਦੀ ਚੋਣ ਹੋਵੇ ਤੇ ਕੋਈ ਪੜਿਆ ਲਿਖਿਆ ਕੋਈ ਵਧੀਆ ਜਿਹਾ ਐਮਪੀ ਬਣਾਵੇ ਜਿਹੜਾ ਕਿ ਸਾਡੇ ਸਮਾਜ ਦਾ ਕੰਮ ਕਰ ਕਰ ਸਕੇ ਤੇ ਨਾਲ ਨਾਲ ਹੀ ਸਾਡੇ ਦੋ ਤਿੰਨ ਮਸਲੇ ਹੋਰ ਹੈਗੇ ਨੇ ਇਹ ਜਿਹੜੀ ਕਿ ਇੱਕ ਕਮਿੰਜਾ ਨੰਬਰ ਵਾਰ ਤੋਂ ਕਾਉਂਸਲਰ ਬਣੀਆ ਉਹਨੇ ਵੀ ਐਸਸੀ ਸਰਟੀਫਿਕੇਟ ਲਾ ਕੇ ਕਾਉਂਸਲਰ ਲੜੀ ਹੋਈ ਆ ਕਿਉਂਕਿ ਉਹ ਹੈਗੀ ਆ ਇਹ ਉਹ ਉਹ ਆ ਗਏ ਨੇ ਬੈਕਵਰਡ ਕਲਾਸ ਦੇ ਤੇ ਇੱਕ ਇੱਕ ਹੋਰ ਐਸਡੀਓ ਬਣੇ ਉਹ ਸ਼ਰਮੇ ਨੇ ਉਹਨਾਂ ਨੇ ਵੀ ਐਸਸੀ ਸਰਟੀਫਿਕੇਟ ਲਾ ਕੇ ਨੌਕਰੀ ਹਾਸਲ ਕੀਤੀ ਆ ਤੇ ਇੱਕ ਸਾਡਾ ਵਾਲਮੀਕ ਮੰਦਿਰ ਹੈ ਜਿਹੜਾ ਕਿ ਘੋਮੰਡੀ ਇਹ ਕਾਰਪੋਰੇਸ਼ਨ ਵੱਲੋਂ ਤੈਸ ਨਾ ਇੱਦਾਂ ਗਿਆ ਵਾ ਇਹ ਸਾਡੇ ਚਾਰ ਪੰਜ ਮਸਲੇ ਆ ਇਹ ਸਾਡੇ ਚਾਰ ਪੰਜ ਬੰਦਲੇ ਮਸਲੇ ਦੇ ਕੋਈ ਵੀ ਕੰਮ ਕੰਮ ਨਹੀਂ ਹੋ ਰਿਆ ਨਾ ਇਹਨਾਂ ਦੇ ਪਰਚੇ ਦਰਜ ਹੋ ਰਹੇ ਨੇ ਅਸੀਂ ਤੇ ਸਰਕਾਰ ਅੱਗੇ ਬੇਨਤੀ ਕਰਦੇ ਆਂ ਵੀ ਜਿਹੜੇ ਸਾਡੇ ਦਲ ਸਮਾਜ ਦੇ ਜਿਹੜੇ ਕੰਮਕਾਰ ਰੁਕੇ ਨੇ ਇਹ ਜਲਦੀ ਜਲਦੀ ਹੋਣੇ ਚਾਹੀਦੇ ਆ ਨਹੀਂ ਤੇ ਅਸੀਂ ਅਸੀਂ 25 ਤਰੀਕ ਵਾਲੇ ਦਿਨ ਅਸੀਂ ਭੁਖਰਦਾਲ ਦੇ ਮੈਂ ਬਹਿਣ ਜਾ ਰਿਆਂ ਵਾ ਉਸ ਦੇ ਵਿੱਚ ਮੇਰਾ ਜੋ ਵੀ ਨੁਕਸਾਨ ਹੋਏਗਾ ਉਸ ਦਾ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਨੂੰ ਹੋਏਗਾ ਤੇ ਸਿਵਲ ਪ੍ਰਸ਼ਾਸਨ ਹੋਏਗਾ ਇਹਨਾਂ ਕੁਝ ਕਹਿੰਦਾ ਹੈ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੈ ਭੀਮ ਜੈ ਸਰ ਜੈ ਵਾਲਮੀਕੀ ਜੀ ਜੈ ਭੀਮ ਜੈ ਭਾਰਤ ਮੇਰਾ ਨਾਮ ਸੁਮਿਤ ਕਾਲੀਆ ਮੈਂ ਆਦੀ ਵਾਲਮੀਕੀ ਐ ਮੇਟਕਰ ਮਹਾਪੰਚਾਇਤ ਸੰਗਠਨ ਦਾ ਮੁਖਸਨ ਚੱਲਾ ਗਿਆ ਸੋ ਅੱਜ ਮਾਣਯੋਗ ਡੀਸੀ ਸਾਹਿਬ ਨੂੰ ਆਪਾਂ ਮੰਗ ਪੱਤਰ ਦੇਣ ਆਏ ਸਾਂ ਔਰ ਇਹ ਜਿਹੜਾ ਮੰਗ ਪੱਤਰ ਦੇਣ ਆਏ ਹਾਂ ਜਿਹੜੀਆਂ ਤੁਹਾਨੂੰ ਸਾਰੀਆਂ ਸਮੱਸਿਆਵਾਂ ਜਿੰਨੀਆਂ ਵੀ ਆ ਉਹ ਜਗਦੀਸ਼ ਕੁਮਾਰ ਜੱਗੂ ਜੀ ਨੇ ਦੱਸਦੀਆਂ ਵਾਂ ਸਾਡਾ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦਾ ਇਹਨਾਂ ਨਾਲ ਪੂਰਾ ਸਮਰਥਨ ਹੈ ਤੇ ਅਸੀਂ ਚਾਹੁੰਦੇ ਆ ਕਿ ਚਾਹੇ ਜਿਹੜੀਆਂ ਸਰਕਾਰਾਂ ਜਿਹੜੇ ਸਾਡੇ ਦਲਿਤ ਭਾਈਚਾਰੇ ਦੇ ਲੋਕ ਬਣਾਉਂਦੇ ਨੇ ਤੋਂ ਇਸ ਕਰਕੇ ਬਣਾਉਂਦੇ ਕਿ ਐਮ ਐਲ ਏ ਐਮ ਪੀ ਜਾਂ ਕੌਂਸਲਰ ਜਾਂ ਸਰਪੰਚ ਉਹਨਾਂ ਦੇ ਕੰਮ ਕਰਨ ਤੇ ਜਦੋਂ ਆਪਣੇ ਹਲਕਿਆਂ 'ਚ ਲੋਕ ਕੰਮ ਨਹੀਂ ਕਰਨਗੇ ਤੇ ਫਿਰ ਉਹਨਾਂ ਨੂੰ ਬਣਾਇਆ ਦਾ ਤੇ ਕੋਈ ਫਾਇਦਾ ਨਹੀਂ ਆ ਤੇ ਜਿਹੜੇ ਜਿਹੜੇ ਹਲਕਿਆਂ 'ਚ ਇਹ ਜਿਹੜੀਆਂ ਪ੍ਰੋਬਲਮਸ ਆ ਰਹੀ ਆ ਤੇ ਅਸੀਂ ਚਾਹੁੰਦੇ ਆ ਕਿ ਉੱਥੇ ਜਿਹੜੀ ਚਿੰਨੀ ਜਾਨ ਕਰਾਈ ਜਾਣ ਔਰ ਕਰਾ ਕੇ ਤੇ ਜਿਹੜੇ ਨਵੇਂ ਐਮ ਪੀ ਜਿਹੜੇ ਆ ਨਿਯੁਕਤ ਕੀਤੇ ਜਾਣ ਕਿ ਲੋਕ ਜਿਹੜੇ ਸਾਡੇ ਐਸਸੀ ਭਾਈਚਾਰੇ ਵਾਲੇ ਆ ਤੇ ਉਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੂੰ ਸੁਣਿਆ ਜਾਵੇ ਔਰ ਹੱਲ ਹੋ ਸਕੇ ਉਹਦੇ ਨਾਲ ਨਾਲ ਇੱਕ ਮੰਦਰ ਦਾ ਵਿਸ਼ਾ ਵੀ ਆ ਜਿਹੜਾ ਕਿ ਓ ਮੰਡੀ ਦੇ ਵਿੱਚ ਜਿਹੜਾ ਟੁੱਟਾ ਵਾ ਤੇ ਉਸਦੇ ਨਾਲ ਇੱਕ ਤੁਹਾਨੂੰ ਦੱਸਿਆ ਵਾ ਕਿ ਜਾਲੀ ਸਰਟੀਫਿਕੇਟ ਲਾ ਕੇ ਜਿਹੜੇ ਲੋਗ ਇਲੈਕਸ਼ਨ ਲੜੇ ਆ ਔਰ ਉਹਦੇ ਨਾਲ ਜਿਹੜੇ ਕੀ ਨਾਲੇ ਸਰਕਾਰੀ ਨੌਕਰੀਆਂ ਦੇ ਜਿਹੜੇ ਲਾ ਕੇ ਬੈਠੇ ਹੋਏ ਆ ਉਹਨਾਂ ਤੇ ਵੀ ਜਿਹੜੀਆਂ ਕੰਪਲੇਂਟਾਂ ਪਾਈਆਂ ਮਗਰ ਅਜੇ ਤੱਕ ਕੋਈ ਜਿਹੜੀ ਆ ਉਹਨਾਂ ਤੇ ਕਾਰਵਾਈ ਨਹੀਂ ਹੋਈ ਤੇ 25 ਤਰੀਕ ਨੂੰ ਜਿਹੜਾ ਵਾ ਸਾਡੇ ਜਗੂ ਪ੍ਰਧਾਨ ਜੀ ਜਿਹੜੇ ਭੁਖ ਹੜਤਾਲ ਤੇ ਬੈਠਣ ਜਾ ਰਹੇ ਆ ਔਰ ਸਾਡਾ ਪੂਰਾ ਇਹਨਾਂ ਨਾਲ ਸਮਰਥਨ ਹੈ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦਾ ਉਸ ਟਾਈਮ ਦੇ ਵਿੱਚ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਤੇ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਹੋਏਗੀ ਜੈ ਬਲ ਮਿੱਕੀ ਜੈ ਬੀਨ ਜੈ ਬਰ ਹਾਂਜੀ ਮੇਰਾ ਨਾਮ ਸੰਦਰ কুমার ਪੱਟੇ ਆ ਜੀ ਔਰ ਜਗੂ ਪ੍ਰਧਾਨ ਨੇ ਜਿਹੜੇ ਮੁੱਦੇ ਜਿਹੜੇ ਆ ਕਾ ਸਮਾਜਿਕ ਤੌਰ ਤੇ ਜਿਹੜੇ ਲਏ ਆ ਔਰ ਅਸੀਂ ਇਹਨਾਂ ਦੇ ਨਾਲ ਜਿਹੜੇ ਖਰੇ ਉਤਰਾਂਗੇ ਉਹ ਜਿਹੜੀ 25 ਤਰੀਕ ਨੂੰ ਜਿਹੜੇ ਭੁਖ ਹੜਤਾਲ ਤੇ ਜਿਹੜਾ ਬੈਠਣ ਜਾ ਰਹੇ ਆ ਅਹੀ ਇਹਨਾਂ ਦਾ ਸਮਰਥਨ ਕਰਦੇ ਆ ਕਿ ਆਪਾਂ ਇਹਨਾਂ ਦੇ ਨਾਲ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਵੀ ਹੋ ਸਾਰੇ ਹੱਲ ਕੀਤੇ ਜਾਣ ਜੈ ਭੀਮ ਜੈ ਭਾ